ਜੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਵਿੱਚ, ਜਿਸ ਦਾ ਨਾਮ ਹੈ ਦੋ ਭੈਣਾਂ। ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੇ ਹੈਗਾ ਦਿਨ ਹੈਗਾ ਅੱਜ ਵੀਰਵਾਰ ਦਾ ਤੇ ਤਰੀਕ ਹੈਗੀ ਅੱਜ 1/1/2026। ਹੈਪੀ ਨਿਊ ਈਅਰ ਸਾਰਿਆਂ ਨੂੰ, ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਪਰਮਾਤਮਾ ਕਰੇ ਇਹ ਸਾਲ ਤੁਹਾਡੇ ਘਰ ਖੁਸ਼ੀਆਂ ਖੇੜੇ ਲੈ ਕੇ ਆਵੇ ਜੀ। ਹਾਂਜੀ, ਆਪਾਂ ਗਏ ਹੋਏ ਸੀ ਪਿੰਡ, ਆਪਾਂ ਲਗਾਏ ਆ 4-5 ਦਿਨ ਪਿੰਡ ਤੇ ਉੱਥੇ ਆਪਾਂ ਕਾਫੀ ਵੀਡੀਓ ਬਣਾਈਆਂ ਸੀ, ਪਰ ਆਪਾਂ ਤੋਂ ਅਪਲੋਡ ਨਹੀਂ ਹੋਈ ਕਿਉਂਕਿ ਨੈਟਵਰਕ ਦਾ ਬਹੁਤ ਜ਼ਿਆਦਾ ਇਸ਼ੂ ਸੀ ਉੱਥੇ। ਇਸ ਕਰਕੇ ਆਪਾਂ ਤੁਹਾਡੇ ਨਾਲ ਉਹ ਵੀਡੀਓ ਸ਼ੇਅਰ ਕਰਾਂਗੇ। ਇੰਜੋਏ ਕਰਿਓ ਸਾਡੇ ਪਿੰਡ ਵਾਲੀ ਵੀਡੀਓ। ਤੇ ਪਲੀਜ਼ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਵੀਡੀਓ ਵਧੀਆ ਲੱਗਦੀ ਹੈ ਤਾਂ ਅੱਗੇ ਸ਼ੇਅਰ ਕਰਨਾ। ਹਾਂਜੀ, ਤੁਸੀਂ ਕਰੋ ਸਾਡੀ ਪਿੰਡ ਵਾਲੀ ਵੀਡੀਓ ਨੂੰ ਇੰਜੋਏ। Bye bye.
ਰਿਮੂ ਆ ਜਾ, ਮੇਰੇ ਕੋਲ ਆ ਜਾ ਖਾਣੇ।
ਆ ਜਾ ਪੁੱਤ ਰਿਮਾ।
ਇਹਨੇ ਤਾਂ ਹੁਣ ਆਈ ਲੜਾਈਆਂ ਚੱਲਣਗੀਆਂ।
ਪਤਾ ਨਹੀਂ ਜਿੰਨੇ ਕੁਝ ਪਤਾ ਨਹੀਂ ਕਹਿ ਆਪਣੇ ਆਪ ਪਿੱਛੇ ਨਹੀਂ ਪੈ ਰਹੀ।
ਕੀ ਕਹਿ
ਤੇ ਸਬਜ਼ੀ ਲਾ ਰੱਖੀ ਆ ਚਾਚਾ ਕੇ ਨੇ, ਕੁਛ ਮੂਲੀਆਂ ਪੱਟੀਆਂ ਨੇ। ਇੱਥੇ ਖੇਡ ਰਹੇ ਆ ਸਾਰੇ ਬੱਚੇ। ਇੱਧਰ ਫੋਨ ਆ ਰਿਹਾ ਦੀਦੀ ਹੋਰਾਂ ਦਾ।
ਹੋਰ
ਨਾ ਪੁੱਤ, ਦੇ ਛੋਟਾ ਜਿਹਾ ਡੌਗੀ ਬੱਚੇ ਚੱਕ ਰਿਹਾ।
ਡਰ ਲੱਗਦਾ ਏ ਡਰ ਨੂੰ ਕੀ ਹੁੰਦਾ? ਮੈਂ ਫੜਾਵਾ ਚੱਕ ਕੇ, ਫੜ
ਮੈਂ ਦੇਵਾਂ ਚੱਕ ਕੇ।
ਨਾ ਪੁੱਤ ਚੱਕਿਓ ਨਾ, ਇੱਥੇ ਕੁੱਤੀ ਕੋਲ ਹੀ ਫਿਰਦੀ ਆ।
ਦੀਦੀ ਨੂੰ ਹੱਥ ਲਾ ਲਾ।
ਦੋ ਆ ਸੀ।
ਹੱਥ ਤਾਂ ਲਾ ਸਕਦੇ।
ਕਿਊਟ ਕਿਊਟ ਪੱਪੀ।
ਬਿਊਟੀਫੁਲ। ਇੱਧਰ ਆਓ ਪੁੱਤ, ਇੱਧਰ ਆਓ ਪਲੀਜ਼, ਆ ਜਾਓ ਜਾ ਇੱਧਰ ਆ ਜਾ। ਪਾਗਲ, ਇੱਧਰ ਆਈ ਨਹੀਂ ਮਰਨੀ।
ਜਵਾਕ ਵਧੀਆ ਇਕੱਠੇ ਹੋ ਜਾਂਦੇ ਨੇ ਸਾਰੇ ਇਸ ਬਹਾਨੇ। ਲੱਗੀਆਂ ਹੋਈਆਂ ਰੌਣਕਾਂ। ਅਸੀਂ ਰਵਾਬ ਰਵਾਬ।
ਓਏ ਬਾਬਾ, ਗਿਰੇਗਾ ਗਿਰੇਗਾ ਗਿਰੇਗਾ।
ਆਪਾਂ ਚੱਲਦੇ ਹਾਂ ਅੰਦਰ, ਤੁਹਾਨੂੰ ਹੋਰ ਕੁਝ ਦਿਖਾਉਣੀ ਆ ਇੱਕ ਮੈਂ। ਹਾਂ, ਲੱਗੇ ਹੋਏ ਆ ਚੀਕੂ, ਚੀਕੂ ਬਹੁਤ ਲੱਗੇ ਹੋਏ ਨੇ, ਛੋਟੇ ਨੇ ਹਜੇ।
ਦੇਖ, ਭਰਿਆ ਪਿਆ ਪੂਰਾ ਪੌਦਾ ਚੀਕੂਆਂ ਨਾਲ। ਉੱਪਰ ਵੀ ਬਹੁਤ ਲੱਗੇ ਪਏ ਨੇ, ਦਿਖਾਵਾਂ ਤੁਹਾਨੂੰ। ਆ ਲੱਗੇ ਪਏ। ਫਲ ਬਹੁਤ ਲੱਗਿਆ ਹੋਇਆ ਹੈ ਨਾ ਚੀਕੂਆਂ ਨੂੰ, ਫਲ ਬਹੁਤ ਲੱਗਿਆ ਚੀਕੂਆਂ ਨੂੰ। ਪੱਕ ਵੀ ਜਾਂਦੇ ਨੇ, ਕਈ ਡਿੱਗ ਜਾਂਦੇ ਆ ਇਹ। ਆ ਦੇਖੋ, ਬਹੁਤ ਵੱਡੇ ਵੱਡੇ। ਇੱਧਰ ਔਰੇਂਜ, ਔਰੇਂਜ ਵੀ ਲੱਗੇ ਪਏ ਆ ਬਹੁਤ ਜ਼ਿਆਦੇ। ਨੀਚੋਂ ਨੀਚੋਂ ਸਾਰੇ ਤੋੜ ਲਏ, ਉੱਪਰ ਰਹਿ ਗਏ। ਇੱਧਰ ਚਾਚੀ ਬਣਾ ਲਿਆ ਰੋਟੀ।
ਜਰਾ ਉਹਦੇ ਗਿੱਡੀ ਹੋ ਗਈ।
ਆ ਜਾਓ ਪੁੱਤ, ਧੁੱਪ ਦੇ ਵਿੱਚ ਲਿਆਓ ਰਬਾਬ ਨੂੰ। ਮਿਲਦੀ ਆ ਤੁਹਾਨੂੰ ਥੋੜੇ ਟਾਈਮ ਬਾਅਦ, ਜੁੜੇ ਰਹੋ ਸਾਡੀ ਵੀਡੀਓ ਨਾਲ।
ਆ ਦੇ ਗਾਇ ਕਰਦਾ।
ਕਰੋ।
ਮਿੱਠੂ ਮਿੱਠੂ ਮੈਂ ਕਰਤਾ, ਮੈਂ ਮਿੱਠੂ ਮਿੱਠੂ ਮੈਂ ਕਰਤਾ।
ਉਧਰੋਂ ਦੀ ਆਓ।